ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਮਜ਼ਦੂਰ ਸੀਗਾ ਕੋਈ, ਦਿਹਾੜੀ ਮਜ਼ਦੂਰ ਸੀ। ਉਹਨੇ ਇੱਕ ਦਿਨ ਸੋਚਿਆ, ਯਾਰ ਦੋ ਤਿੰਨ ਪੀੜ੍ਹੀਆਂ ਤੋਂ ਵੀ ਮਜ਼ਦੂਰੀ ਚੱਲੀ ਆ ਰਹੀ ਹੈ, ਮੈਂ ਵੀ ਮਜ਼ਦੂਰ ਹਾਂ, ਗਾਹਾਂ ਜਵਾਕ ਵੀ ਮਜ਼ਦੂਰ ਹੀ ਬਣਨਗੇ, ਵੀ ਥੋੜ੍ਹਾ ਜਿਹਾ ਬਦਲ ਲਈਏ ਪੀੜ੍ਹੀ, ਮੈਂ ਥੋੜ੍ਹਾ ਜਿਹਾ ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲੈਂਦਾ, ਘੱਟ ਖਾ ਲਾਂਗੇ, ਥੋੜ੍ਹਾ ਜਿਹਾ ਘੰਟਾ ਟਾਈਮ ਓਵਰ ਟਾਈਮ ਲਾ ਲਾਂਗੇ, ਬੱਚੇ ਨੂੰ ਪੜ੍ਹਾ ਲਈਏ। ਉਹਨੇ ਇਹੀ ਕੀਤਾ ਅਤੇ ਮਿਹਨਤ ਕਰਨ ਲੱਗ ਗਿਆ ਅਤੇ ਇੱਕ ਰੋਟੀ ਘਟਾਤੀ ਡੰਗ ਦੀ, ਚਲੋ, ਅਤੇ ਬੱਚਾ ਪੜ੍ਹਾ ਲਿਆ। ਬੱਚਾ ਵੀ ਇੰਟੈਲੀਜੈਂਟ ਸੀ, ਬੱਚਾ ਜੱਜ ਬਣ ਗਿਆ ਜੀ। ਜੱਜ ਬਣ ਗਿਆ ਤਾਂ ਬੜੀ ਖੁਸ਼ੀ ਹੋਈ, ਇਲਾਕੇ 'ਚ ਬਹੁਤ ਖੁਸ਼ੀ ਦੀ ਲਹਿਰ ਫੈਲੀ ਕਿ ਜੀ ਇੱਕ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ ਜੀ। ਜਿਸ ਦਿਨ ਜੱਜ ਸਾਹਿਬ ਨੇ ਆਪਣਾ ਕਾਰਜਭਾਰ ਸੰਭਾਲਣਾ ਸੀ, ਬਾਪੂ ਵੀ ਚਲਾ ਗਿਆ ਉੱਥੇ ਵੀ ਮੈਂ ਬੇਟੇ ਨੂੰ ਵਧਾਈ ਦੇਵਾਂ। ਤਾਂ ਜੱਜ ਸਾਹਿਬ ਦੇ ਚੈਂਬਰ 'ਚ ਗਿਆ ਤਾਂ ਬਾਪੂ ਨੇ ਵਧਾਈ ਦਿੱਤੀ, ਬੇਟਾ ਵਧਾਈ ਹੋਵੇ ਬਹੁਤ ਬਹੁਤ, ਜੱਜ ਬਣ ਗਿਆ ਤੂੰ। ਕਹਿੰਦਾ ਹਾਂਜੀ। ਉਹਦੇ ਮੋਢੇ 'ਤੇ ਹੱਥ ਰੱਖ ਕੇ ਕਹਿੰਦਾ ਵੀ ਬੇਟਾ ਹੁਣ ਮੈਨੂੰ ਇਹ ਦੱਸ ਭਲਾ ਤੇਰੀ ਨਜ਼ਰ 'ਚ ਇਸ ਵੇਲੇ ਦੁਨੀਆ ਦਾ ਸਭ ਤੋਂ ਖੁਸ਼ਨਸੀਬ, ਸਭ ਤੋਂ ਤਾਕਤਵਰ ਤੇ ਸਭ ਤੋਂ ਵੱਧ ਮਾਣ ਮਹਿਸੂਸ ਕਰਨ ਵਾਲਾ ਬੰਦਾ ਕੌਣ ਹੋ ਸਕਦਾ ਹੈ? ਜੱਜ ਸਾਹਿਬ ਕਹਿੰਦੇ ਮੈਂ। ਕਹਿੰਦਾ ਮੈਂ ਕਿਹਨੂੰ ਮਰਜ਼ੀ ਬਰੀ ਕਰ ਸਕਦਾ, ਜਿਹਨੂੰ ਮਰਜ਼ੀ ਮੈਂ ਸਜ਼ਾ ਦੇ ਸਕਦਾ, ਮੈਂ ਮੇਰੀ ਮੈਂ ਤਾਕਤਵਰ ਹਾਂ ਸਭ ਤੋਂ, ਮੈਂ ਖੁਸ਼ਨਸੀਬ ਹਾਂ, ਮੈਂ ਮਾਣ ਮਹਿਸੂਸ ਕਰਨ ਵਾਲਾ। ਉਹਦੇ ਬਾਪੂ ਨੇ ਫੇਰ ਪੁੱਛਿਆ, ਕਹਿੰਦਾ ਦੱਸ ਦੇ, ਫੇਰ ਦੱਸ ਦੇ, ਇਸ ਵਕਤ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ, ਖੁਸ਼ਨਸੀਬ ਤੇ ਮਾਣ ਮਹਿਸੂਸ ਕਰਨ ਵਾਲਾ ਕੌਣ ਹੋ ਸਕਦਾ? ਉਹ ਕਹਿੰਦਾ ਮੈਂ ਹਾਂ। ਚਲੋ ਬਾਪੂ ਜੀ ਕਹਿੰਦੇ ਚੰਗਾ ਭਾਈ ਵਧਾਈਆਂ। ਐਂ ਜਾਣ ਲੱਗੇ, ਉਹਦੇ ਬਾਪੂ ਨੇ ਗੇਟ ਕੋਲੇ ਜਾ ਕੇ ਫੇਰ ਪੁੱਛ ਲਿਆ, ਗਰਦਨ ਮੋੜ ਕੇ ਇੱਦਾਂ, ਕਹਿੰਦਾ ਇੱਕ ਵਾਰੀ ਫੇਰ ਦੱਸ ਦੇ, ਤੇਰੀ ਨਜ਼ਰ 'ਚ ਇਸ ਵਕਤ ਦੁਨੀਆ ਦਾ ਸਭ ਤੋਂ ਵੱਧ ਤਾਕਤਵਰ, ਮਾਣ ਮਹਿਸੂਸ ਕਰਨ ਵਾਲਾ ਤੇ ਖੁਸ਼ਕਿਸਮਤ ਕੌਣ ਹੋ ਸਕਦਾ? ਉਹ ਕਹਿੰਦਾ ਪਿਤਾ ਜੀ ਤੁਸੀਂ ਹੋ। ਉਹ ਮੁੜਿਆ ਆ, ਕਹਿੰਦਾ ਪੰਦਰਾਂ ਸਕਿੰਟ ਪਹਿਲਾਂ ਮੈਂ ਦੋ ਵਾਰੀ ਗੱਲ ਪੁੱਛੀ ਸੀ ਤੈਨੂੰ ਇਹ, ਉਦੋਂ ਤੂੰ ਜਵਾਬ ਦਿੱਤਾ ਸੀ ਮੈਂ ਹਾਂ, ਹੁਣ ਉੱਥੇ ਜਾ ਕੇ ਮੈਂ ਪੁੱਛੀ ਹੈ, ਹੁਣ ਤੂੰ ਮੇਰਾ ਨਾਂ ਲੈਤਾ। ਤਾਂ ਜੱਜ ਸਾਹਿਬ ਕਹਿੰਦੇ ਪਿਤਾ ਜੀ ਜਦੋਂ ਤੁਸੀਂ ਪਹਿਲਾਂ ਦੋ ਵਾਰੀ ਗੱਲ ਪੁੱਛੀ ਸੀ ਨਾ ਇਹ ਕਿ ਸਭ ਤੋਂ ਵੱਧ ਤਾਕਤਵਰ, ਸਭ ਤੋਂ ਵੱਧ ਮਾਣ ਮਹਿਸੂਸ ਕਰਨ ਵਾਲਾ ਤੇ ਖੁਸ਼ਨਸੀਬ ਕੌਣ ਹੋ ਸਕਦਾ, ਉਦੋਂ ਤੁਹਾਡਾ ਹੱਥ ਮੇਰੇ ਮੋਢੇ 'ਤੇ ਸੀ, ਤੇ ਜਿਹੜੇ ਪੁੱਤ ਦੇ ਤੁਹਾਡੇ ਵਰਗੇ ਬਾਪੂ ਦਾ ਮੋਢੇ 'ਤੇ ਹੱਥ ਹੋਵੇ, ਉਹ ਤੋਂ ਵੱਧ ਤਾਕਤਵਰ, ਉਹ ਤੋਂ ਵੱਧ ਖੁਸ਼ਨਸੀਬ, ਉਹ ਤੋਂ ਵੱਧ ਮਾਣ ਮਹਿਸੂਸ ਕਰਨ ਵਾਲਾ ਕੋਈ ਨਹੀਂ ਹੋ ਸਕਦਾ। ਕਹਿੰਦੇ ਜਦੋਂ ਤੁਸੀਂ ਉੱਥੇ ਜਾ ਕੇ ਪੁੱਛੀ ਸੀ ਗੱਲ, ਉਦੋਂ ਤੁਹਾਡਾ ਹੱਥ ਮੇਰੇ ਮੋਢੇ 'ਤੇ ਨਹੀਂ ਸੀ। ਤਾਕਤਵਰ ਤੁਸੀਂ ਹੋ, ਖੁਸ਼ਨਸੀਬ ਤੁਸੀਂ ਹੋ, ਮਾਣ ਮਹਿਸੂਸ ਕਰਨ ਵਾਲੇ ਤੁਸੀਂ ਹੋ। ਸੋ ਮੈਂ ਇਹੀ ਕਹਿਣਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਸਾਡੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਗੇ ਪਿਤਾ ਜੀ ਦਾ ਸਾਡੇ ਮੋਢੇ 'ਤੇ ਹੱਥ ਹੈ ਹਰ ਵਕਤ, ਹਰ ਵਕਤ ਦੋ ਦੋ ਟਾਈਮ ਆਪਾਂ ਅਰਦਾਸ ਕਰਨ ਵਾਲੇ ਬੰਦੇ ਹਾਂ। ਫਿਰ ਆਪਣੇ ਤੋਂ ਵੱਧ ਤਾਕਤਵਰ, ਆਪਣੇ ਤੋਂ ਵੱਧ ਮਾਣ ਮਹਿਸੂਸ ਕਰਨ ਵਾਲਾ, ਆਪਣੇ ਤੋਂ ਵੱਧ ਜਿਹੜਾ ਖੁਸ਼ਨਸੀਬ ਹੋਰ ਕੌਣ ਹੋ ਸਕਦਾ ਜੀ? ਇਹੋ ਜਿਹਾ ਸਾਨੂੰ ਰਾਹ ਦਸੇਰੇ ਸਾਡੇ ਇਹੋ ਜਿਹੇ ਨੇ। ਸੋ ਇਸ ਕਰਕੇ ਕਦੇ ਵੀ ਉੱਕਣਾ ਨਹੀਂ, ਨੈਗੇਟਿਵ ਨਹੀਂ ਹੋਣਾ, ਸਾਡੇ ਘਰ 'ਚ ਨਾ ਮੈਂ ਬਹੁਤ ਚਿਰ ਪਹਿਲਾਂ ਤੋਂ ਬੈੱਡਰੂਮ ਦੇ ਵਿੱਚ ਇੱਕ ਵਾਲ ਕਲੌਕ ਹੈ, ਉਹ ਸੈੱਲ ਕੱਢ ਰੱਖਿਆ ਮੈਂ, ਖੜਾ ਹੈ। ਆਪਣੇ ਸਮਾਜ 'ਚ ਕਿਹਾ ਜਾਂਦਾ ਖੜੀ ਘੜੀ ਜਿਹੜੀ ਹੈ ਨਹੀਂ ਰੱਖਣੀ ਚਾਹੀਦੀ। ਮੇਰੀ ਮਾਂ ਵੀ ਕਹਿੰਦੀ ਹੈ ਪੁੱਤ ਖੜੀ ਘੜੀ ਹੈ ਮਾੜੀ ਹੁੰਦੀ ਹੈ, ਐਂ ਹੁੰਦਾ। ਪਰ ਮੈਂ ਉਹ ਤੋਂ ਬਹੁਤ ਪ੍ਰੇਰਨਾ ਲੈਂਦਾ ਉਸ ਘੜੀ ਤੋਂ। ਕਿਵੇਂ ਬਹੁਤ ਸਾਰੀ ਜ਼ਿੰਦਗੀ 'ਚ ਆਪਣੇ ਸਾਰਿਆਂ ਦੇ ਇੱਛਾ ਮੁਤਾਬਕ ਨਤੀਜੇ ਨਹੀਂ ਆਉਂਦੇ। ਸਟੂਡੈਂਟ ਸੋਚਦਾ ਪਚਾਨਵੇਂ ਪਰਸੈਂਟ ਨੰਬਰ ਆਉਣਗੇ, ਅੱਸੀ ਰਹਿ ਜਾਂਦੇ ਆ। ਫਿਲਮ ਸਟਾਰ ਸੋਚਦਾ ਇਸ ਮੂਵੀ ਤੋਂ ਬਾਅਦ ਸੁਪਰਸਟਾਰ ਬਣ ਜਾਊਗਾ, ਹਿੱਟ ਹੋਊਗੀ, ਫਿਲਮ ਫਲਾਪ ਹੋ ਜਾਂਦੀ ਹੈ। ਬਿਜ਼ਨਸਮੈਨ ਸੋਚਦਾ ਫੈਕਟਰੀ ਤੋਂ ਬਾਅਦ ਇੰਨੀ ਟਰਨਓਵਰ ਹੋ ਜੂਗੀ, ਉਹ ਘਾਟਾ ਪਾ ਦਿੰਦੀ ਹੈ। ਪੋਲੀਟੀਸ਼ੀਅਨ ਸੋਚਦਾ ਇੰਨੀਆਂ ਸੀਟਾਂ ਲੈ ਕੇ ਐਡੇ ਵੱਡੇ ਬਣ ਜਾਂਗੇ, ਸੀਟਾਂ ਹਾਰ ਜਾਂਦੇ ਸਾਰੀਆਂ। ਤਾਂ ਫਿਰ ਉਸ ਵੇਲੇ ਨੈਗੇਟਿਵਿਟੀ ਆ ਜਾਂਦੀ ਹੈ ਬੰਦੇ 'ਚ ਕਿ ਮੈਂ ਕੀ ਰੱਬ ਦੇ ਮਾਂਹ ਮਾਰੇ ਸੀ, ਮੈਂ ਮੈਂ ਤਾਂ ਮੈਂ ਅਰਦਾਸ ਵੀ ਕਰਦਾ, ਮੈਂ ਮਾੜਾ ਕੰਮ ਵੀ ਨਹੀਂ ਕੀਤਾ, ਮੇਰੇ ਨਾਲ ਇੱਦਾਂ ਕਿਉਂ ਹੁੰਦਾ? ਤਾਂ ਉਸ ਵੇਲੇ ਤੁਸੀਂ ਉਹ ਖੜੀ ਘੜੀ ਦੇਖਿਓ, ਇਸ ਕੁਦਰਤ ਦੇ ਕਾਨੂੰਨ ਮੁਤਾਬਕ, according to law of this nature, ਇੱਕ ਖਰਾਬ ਘੜੀ ਵੀ ਚੌਵੀ ਘੰਟਿਆਂ 'ਚ ਦੋ ਵਾਰੀ ਸਹੀ ਟਾਈਮ ਦਿੰਦੀ ਹੈ। ਇੱਕ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਘੜੀ ਖਰਾਬ ਹੋ ਗਈ, ਤਾਂ ਇੱਕ ਵਾਰੀ ਦਿਨੇ ਗਿਆਰਾਂ ਪੰਜ ਤੇ, ਇੱਕ ਵਾਰੀ ਰਾਤ ਨੂੰ ਗਿਆਰਾਂ ਪੰਜ ਤੇ। ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਇੱਕ ਖੜੀ ਘੜੀ ਦੋ ਵਾਰ ਸਹੀ ਹੋ ਸਕਦੀ ਹੈ, ਸਾਡੇ ਸਾਹ ਤਾਂ ਚੱਲਦੇ ਨੇ, ਅਸੀਂ ਵੱਧ ਵਾਰ ਸਹੀ ਹੋ ਸਕਦੇ ਹਾਂ, ਪਰ ਐਫਰਟ ਕਰਨੀ ਪੈਂਦੀ ਹੈ। ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਭਾਈ। ਹੰਕਾਰ ਨਹੀਂ ਕਰਨਾ ਕਿ ਮੈਂ ਆਇਆ, ਹੰਕਾਰ ਕੁਛ ਨਹੀਂ ਹੈਗਾ, ਵੱਡੇ ਤੋਂ ਵੱਡੀ ਪਈ ਹੈ ਦੁਨੀਆ, ਕੋਈ ਪਤਾ ਨਹੀਂ। ਹੰਕਾਰ, ਉਹ ਜਿਵੇਂ ਇੱਕ ਪਿੰਡ ਦੇ ਵਿੱਚ ਇੱਕ ਬੁੜੀ ਸੀ, ਉਹਦੇ ਕੋਲ ਮੁਰਗਾ ਸੀ। ਉਹ ਮੁਰਗਾ ਮੁਰਗਾ ਸਵੇਰੇ ਬਾਂਗ ਦਿੰਦਾ, ਉਹ ਤੋਂ ਬਾਅਦ ਦਿਨ ਚੜ੍ਹ ਜਾਂਦਾ। ਤੇ ਬੁੜੀ ਨੂੰ ਹੰਕਾਰ ਹੋ ਗਿਆ, ਕਹਿੰਦੀ ਮੇਰਾ ਮੁਰਗਾ ਬਾਂਗ ਦਿੰਦਾ ਤਾਂ ਸੂਰਜ ਚੜ੍ਹਦਾ। ਉਹ ਕਿਤੇ ਪਿੰਡ 'ਚ ਕੋਈ ਲੜ ਪਿਆ ਬੁੜੀ ਨਾਲ। ਬੁੜੀ ਕਹਿੰਦੀ ਤੁਸੀਂ ਮੇਰੇ ਨਾਲ ਲੜੋ ਨਾ, ਮੈਂ ਇਹੋ ਜਿਹਾ ਤੁਹਾਨੂੰ ਝੱਟ ਦਿਖਾਉਂਗੀ ਪਿੰਡ 'ਚ, ਤੁਸੀਂ ਪਛਤਾਓਗੇ। ਕਹਿੰਦਾ ਕੀ ਕਰ ਲੇਂਗੀ? ਕਹਿੰਦੀ ਤੁਹਾਨੂੰ ਦੱਸਦੀ ਹਾਂ ਫਿਰ। ਉਹ ਪਿਛਲੇ ਜਿਹੇ ਪਹਿਰ ਨਾ ਆਪਦਾ ਮੁਰਗਾ ਲੈ ਕੇ ਆਪਦੀ ਭੈਣ ਕੋਲੇ ਕਿਸੇ ਹੋਰ ਪਿੰਡ ਚਲੀ ਗਈ, ਜਿੱਥੇ ਉਹਦੀ ਭੈਣ ਵਿਆਹੀ ਹੋਈ ਸੀ। ਮੁਰਗਾ ਨਾਲ ਲੈ ਗਈ। ਹੁਣ ਮੁਰਗੇ ਨੇ ਉੱਥੇ ਬਾਂਗ ਦਿੱਤੀ ਸਾਢੇ ਚਾਰ ਪੌਣੇ ਪੰਜ ਵਜੇ, ਪੰਜ ਵਜੇ ਸੂਰਜ ਚੜ੍ਹ ਗਿਆ। ਬੁੜੀ ਕਹਿੰਦੀ ਮੈਂ ਕਿਹਾ ਸੀ ਉਹਨਾਂ ਨੂੰ ਵੀ ਨਾ ਪੰਗੇ ਲਓ, ਲੈ ਮੈਂ ਤਾਂ ਇੱਥੇ ਸੂਰਜ ਚੜ੍ਹਾ ਲਿਆ, ਆਪ ਹਨੇਰੇ 'ਚ ਬੈਠੇ ਹੋਣਗੇ ਉੱਥੇ। ਜਿਨ੍ਹਾਂ ਦਾ ਸੂਰਜ ਹੀ ਐਡਾ ਕੁ ਹੋਵੇ ਉਹ ਹੰਕਾਰ ਨਹੀਂ ਕਰ ਸਕਦੇ। ਸੋ ਇਸ ਕਰਕੇ ਸੂਰਜ ਛੁਪਦਾ ਨਹੀਂ ਹੁੰਦਾ, ਸੂਰਜ ਕਦੇ ਨਹੀਂ ਛੁਪਦਾ। ਆਪਾਂ ਨੂੰ ਸੌਣ ਦੀ ਆਦਤ ਪਈ ਹੋਈ ਹੈ, ਸੂਰਜ ਤਾਂ ਕਿਤੇ ਨਾ ਕਿਤੇ ਹੈਗਾ ਹੀ ਹੈ। ਸੋ ਸੱਚ ਦਾ ਸੂਰਜ ਕਦੇ ਨਹੀਂ ਛਿਪਦਾ, ਤਰੱਕੀਆਂ ਦਾ ਸੂਰਜ ਆਪਾਂ ਛੁਪਣ ਨਹੀਂ ਦੇਣਾ। ਹੰਕਾਰ ਕਰਨਾ ਨਹੀਂ, ਪਰ ਮਾਣ, ਸੈਲਫ ਕੌਨਫੀਡੈਂਸ ਜ਼ਰੂਰ ਰੱਖਣਾ ਕਿ ਅਸੀਂ ਇਹ ਕੰਮ ਕਰ ਸਕਦੇ ਹਾਂ। ਅਸੀਂ ਮੈਂ ਵੀ ਇਹ ਕੰਮ ਕਰ ਸਕਦਾ, ਇਹ ਸੈਲਫ ਕੌਨਫੀਡੈਂਸ ਹੈ। ਮੈਂ ਹੀ ਇਹ ਕੰਮ ਕਰ ਸਕਦਾ, ਇਹ ਹੰਕਾਰ ਹੈ। ਸੋ ਹੰਕਾਰ ਨਹੀਂ ਕਦੇ ਵੀ ਕਰਨਾ। ਹੁਣ ਜਾਓਗੇ, ਬੈਠੋਗੇ ਕੁਰਸੀਆਂ ਤੇ, ਕਿਸੇ ਦਾ ਕੋਈ ਪੈਸਾ ਤਾਂ ਨਹੀਂ ਲੱਗਿਆ ਜੀ? ਕਿਸੇ ਨੇ ਕੋਈ ਪੈਸਾ ਦਿੱਤਾ ਹੋਵੇ, ਕਿਸੇ ਨੂੰ ਕਿਸੇ ਐਮਐਲਏ ਤੱਕ ਜਾਂ ਕਿਸੇ ਹੋਰ ਤੱਕ ਕੋਈ ਪਹੁੰ ਕੋਈ ਸਿਫਾਰਿਸ਼ ਲਵਾਉਣੀ ਪਈ ਹੋਵੇ? ਬਿਲਕੁਲ। ਤੇ ਹੁਣ ਤੁਸੀਂ ਜਦੋਂ ਜਾਓਗੇ, ਤੁਸੀਂ ਇਹ ਸਮਝ ਲਿਓ, ਜਿਹੜਾ ਤੁਹਾਡੇ ਕੋਲ ਬੰਦਾ ਆਊਗਾ ਨਾ, ਉਹ ਸਭ ਤੋਂ ਪਹਿਲਾਂ ਸਵੇਰੇ ਗੁਰਦੁਆਰਾ ਸਾਹਿਬ, ਮੰਦਿਰ, ਮਸਜਿਦ, ਜਿੱਥੇ ਵੀ ਉਹਦੀ ਮੰਨਤ ਹੈ, ਉਹ ਉੱਥੇ ਜਾਊਗਾ। ਉਹ ਕਹੂਗਾ, ਹੇ ਪ੍ਰਮਾਤਮਾ, ਅੱਜ ਮੇਰਾ ਆਹ ਕੰਮ ਹੈ, ਕੋਈ ਤੇਰਾ ਰੂਪ ਹੀ ਬੈਠਾ ਹੋਵੇ ਕੁਰਸੀ ਤੇ ਮੂਹਰੇ, ਬਾਬੂ ਜਾਂ ਅਫਸਰ ਜਿਹੜਾ, ਮੇਰਾ ਕੰਮ ਬਣ ਜੇ ਤਾਂ ਮੇਰੀ ਕਬੀਲਦਾਰੀ ਲੀਹ ਤੇ ਚੜ੍ਹ ਜੂ, ਕੁੜੀ ਦਾ ਵਿਆਹ ਕਰ ਲਾਂਗੇ, ਮੁੰਡੇ ਦੀ ਫੀਸ ਭਰ ਦਾਂਗੇ। ਹੁਣ ਅੱਗੇ ਉਹ ਤੁਹਾਡੇ ਕੋਲੇ ਆ ਗਿਆ ਉਹ, ਤੁਸੀਂ ਕਹਤਾ ਨਾ ਵੀ ਇਹ ਨਹੀਂ ਤੇਰਾ ਕੰਮ ਹੋਣਾ, ਉਹ ਤੀਜੇ ਦਿਨ ਮੂੰਹ ਚੱਕ ਕੇ ਆ ਜਾਂਦੇ ਇੱਥੇ, ਚਲੋ ਇਹ ਕੰਮ ਨਹੀਂ ਹੋਣਾ। ਜਾਂ ਫਿਰ ਤੁਸੀਂ ਕਹਤਾ, ਆਜੋ ਬਾਪੂ ਜੀ ਬੈਠੋ, ਤੁਸੀਂ ਪਾਣੀ ਪੀਓ, ਇੱਕ ਕਾਗਜ਼ ਜਿਹਾ ਘੱਟ ਹੈ, ਉਹ ਇਸੇ ਦਫ਼ਤਰ 'ਚ ਹੀ ਪੂਰਾ ਕਰਾ ਕੇ ਮੈਂ ਹੁਣੀ ਕਰਕੇ ਦਿੰਦਾ ਤੁਹਾਡਾ ਕੰਮ, ਫਿਰ ਉਹ ਕੰਮ ਕਰ ਦੂੰਗੇ। ਪਹਿਲੇ ਕੇਸ 'ਚ ਤਾਂ ਫਿਰ ਉਹ ਬਦਦੁਆ ਦੇਊਗਾ ਜੀ ਵੀ ਯਾਰ ਆਹ ਕੀ, ਤੇ ਨਾਲ ਇਹਦਾ ਮਤਲਬ ਤੁਸੀਂ ਪਰਮਾਤਮਾ ਦੀ ਅਰਦਾਸ ਵੀ ਮੋੜਤੀ ਵਾਪਸ। ਦੂਜੇ ਕੇਸ 'ਚ ਇਹ ਕੰਮ ਕਰਾ ਤਾਂ ਉਹ ਫਿਰ ਦੁਬਾਰਾ ਜਾਊਗਾ, ਜਾਂਦਾ ਹੋਇਆ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਮਸਜਿਦ, ਕਿ ਪਰਮਾਤਮਾ ਆਹ ਜਿਹੜਾ ਮੁੰਡੇ ਨੇ ਅੱਜ ਮੇਰਾ ਕੰਮ ਕਰਾਇਆ, ਜਿਹੜੀ ਕੁੜੀ ਨੇ ਅੱਜ ਮੇਰਾ ਕੰਮ ਕਰਾਇਆ, ਇਹਨੂੰ ਪਰਮਾਤਮਾ ਤਰੱਕੀਆਂ ਬਖਸ਼ੀ, ਤੰਦਰੁਸਤੀਆਂ ਬਖਸ਼ੀ। ਫਿਰ ਤੁਹਾਨੂੰ ਦੁਆ ਮਿਲਦੀ ਆ। ਸੋ ਦੁਆ ਵਾਪਸ ਨਹੀਂ ਕਰਨੀ। ਬਸ ਇਹ ਹੈ, ਜਿਹੜੀ ਕੁਰਸੀ ਤੇ ਬੈਠੇ ਹੋ, ਹਰ ਕੁਰਸੀ ਦਾ ਆਪਦਾ ਆਪਦਾ ਮਾਣ ਹੈ, ਕੋਈ ਕੁਰਸੀ ਛੋਟੀ ਵੱਡੀ ਨਹੀਂ ਹੈਗੀ। ਮੈਂ ਇੱਕ ਤਹਿਸੀਲ ਦੇ ਵਿੱਚ ਗਿਆ ਸਮਰਾਲੇ, ਵੈਸੇ ਹੀ ਚਲਾ ਗਿਆ ਮੈਂ ਚੈੱਕ, ਤਾਂ ਤਹਿਸੀਲਦਾਰ ਸਾਹਿਬ ਕਹੇ ਕੁਰਸੀ ਤੋਂ ਖੜੇ ਹੋ ਕੇ ਮੈਨੂੰ ਕਹਿੰਦੇ ਜੀ ਆ ਜਾਓ ਬੈਠੋ ਇੱਥੇ। ਮੈਂ ਕਹਿੰਦਾ ਨਹੀਂ, ਇਹ ਕੁਰਸੀ ਤੇਰੀ ਹੈ, ਇਸ ਕੁਰਸੀ ਦੀ ਜ਼ਿੰਮੇਵਾਰੀਆਂ ਮੈਂ ਨਹੀਂ ਨਿਭਾ ਸਕਦਾ, ਕੁਰਸੀ ਤੇਰੀ ਹੈ, ਮੈਂ ਨਹੀਂ ਬਹਿੰਦਾ, ਮੈਂ ਇੱਧਰ ਬਹਿ ਜਾਣਾ ਨਾਲ। ਹਰ ਕੁਰਸੀ ਦਾ ਆਪਣਾ ਮਾਣ ਇੱਜ਼ਤ ਹੈ ਜੀ, ਕੋਈ ਕੁਰਸੀ ਛੋਟੀ ਵੱਡੀ ਨਹੀਂ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ। ਸੋ ਰੁਪਈਏ ਦੀ ਵੀ ਵੈਲਿਊ ਹੈ। ਇਸ ਕਰਕੇ ਕਦੇ ਵੀ ਆਪਣੇ ਆਪ ਨੂੰ ਘੱਟ ਨਹੀਂ ਸਮਝਣਾ। ਬਸ ਜੇ ਇੱਥੋਂ ਤੁਸੀਂ ਬਿਨਾਂ ਪੈਸੇ ਜਾਂ ਬਿਨਾਂ ਸਿਫਾਰਿਸ਼ ਤੋਂ ਗਏ ਹੋ, ਗਾਹਾਂ ਤੁਸੀਂ ਕੰਮ ਵੀ ਬਿਨਾਂ ਪੈਸੇ ਤੇ ਬਿਨਾਂ ਸਿਫਾਰਿਸ਼ ਤੋਂ ਕਰਨੇ ਨੇ। ਇਹ ਗੱਲ ਕਹਿਣਾ ਹੈ ਤੁਹਾਨੂੰ ਮੈਂ ਅੱਜ। ਹੌਲੀ ਹੌਲੀ ਆਪਾਂ ਬਦਲ ਲਾਂਗੇ ਇਹ ਚੀਜ਼, ਕਿਉਂਕਿ ਆਪਣੇ ਨਾ ਖੂਨ ਦੇ ਵਿੱਚ ਆ ਗਿਆ ਕਿ ਸ਼ਾਇਦ ਰਿਸ਼ਵਤ ਜਿਹੜੀ ਹੈ, ਇਹਦੇ ਬਿਨਾਂ ਕੰਮ ਹੁੰਦਾ ਹੀ ਨਹੀਂ। ਇੱਕ ਤੇ ਚੰਗਾ ਤਹਿਸੀਲਦਾਰ ਲਾਤਾ, ਉਹ ਪੈਸੇ ਨਹੀਂ ਲੈਂਦਾ ਸੀ, ਉਹਨੇ ਬਜ਼ੁਰਗ ਦੀ ਰਜਿਸਟਰੀ ਬਿਨਾਂ ਪੈਸਿਆਂ ਤੋਂ ਕਰਤੀ। ਸਾਰਾ ਦਿਨ ਉਹ ਬਜ਼ੁਰਗ ਨਾ ਬਾਹਰ ਆ ਕੇ ਵਸੀਕਾ ਨਵੀਸਾਂ ਨੂੰ ਨਾ ਰਜਿਸਟਰੀ ਦਿਖਾਈ ਗਿਆ, ਕਹਿੰਦਾ ਯਾਰ ਕੁਛ ਨਾ ਕੁਛ ਤਾਂ ਗਲਤ ਹੋਣਾ, ਮੈਥੋਂ ਪੈਸੇ ਨਹੀਂ ਲਏ। ਮੈਂ ਸਾਨੂੰ ਵੀ ਨਹੀਂ ਯਕੀਨ ਆਉਂਦਾ ਓਨਾ ਚਿਰ ਜਿੰਨ ਚਿਰ ਪੈਸੇ ਨਾ ਦਈਏ ਵੀ ਕੰਮ ਹੋ ਗਿਆ ਹੋਊਗਾ। ਕੀ ਕਰੀਏ ਹੁਣ ਫਿਰ? ਹੌਲੀ ਹੌਲੀ ਹੋਊਗਾ ਨਾ, ਠੀਕ ਹੈ ਫਿਰ।